ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਨਾਮ ਐਡਰੈਸ ਦੱਸੋ ਜੀ ਆਪਣਾ।
ਨਾਮ ਵੀਰੇ ਕੁਲਦੀਪ ਸਿੰਘ, ਪਿੰਡ ਗੁਰਮਾ ਵੀਰੇ, ਜ਼ਿਲ੍ਹਾ ਬਰਨਾਲਾ।
ਮੋਬਾਈਲ ਨੰਬਰ ਜੀ ਆਪਣਾ।
ਮੋਬਾਈਲ ਨੰਬਰ ਹੈਗਾ ਅਠਾਨਵੇਂ ਸੱਤ ਸੌ ਸਤਾਸੀ ਪਚਵੰਜਾ ਜ਼ੀਰੋ ਉਣਹੱਤਰ ਵੀਰੇ।
ਠੀਕ ਹੈ, ਪਹਿਲਾ ਨੰਬਰ ਜਿਹੜੀ ਵਹਿੜ ਦੇਖੀ ਜਾਂਦੇ, ਕਿਹੜਾ ਸੂਆ ਸੂਈ ਹੈ ਜੀ?
ਇਹ ਦੂਜਾ ਸੂਆ ਸੂਈ ਆ ਵੀਰੇ।
ਕਿੰਨਵਾਂ ਦਿਨ ਹੋ ਗਿਆ ਸੂਈ ਨੂੰ?
ਤੀਜਾ ਦਿਨ ਹੋ ਗਿਆ ਵੀਰੇ ਇਹਨੂੰ।
ਤੀ ਬੱਚੀ ਬਹੁਤ ਪਿਆਰੀ ਪਿੱਛੇ ਨਾ, ਮਾੜੇ ਬੱਚੀ ਦੇ ਖੜਿਆ ਰੋਲੀ ਲੱਤ ਚੱਕੀ, ਥਣ ਦਿਖਾ ਪਹਿਲਾਂ ਇਹਦੇ।
ਮਗਰ ਬੱਚੀ ਆ,
ਸੋ ਵੀਰੋ ਬੱਚੀ ਤਾਂ ਦੇਖੋ ਥੱਲੇ, ਪਰ ਆਹ ਚੀਜ਼ ਨਹੀਂ ਦੇਖੀ, ਥਣ ਥੂਣੀ ਬਹੁਤ ਪਿਆਰਾ ਬੱਚੀ ਥੱਲੇ ਹਨਾ।
ਡੈਨਮਾਰਕ ਦੀ ਆ ਬੱਚੀ ਵੀਰੇ। ਹਾਂ
ਬਹਿਰ ਨਾਲ ਜਿਵੇਂ ਕਹਿੰਦੇ ਦਾੜੀ ਨੂੰ ਮੁੱਛਾਂ ਵਧੀਆ ਪਈਆਂ ਤੇ ਜੇਰ ਜਰੋਕਿਆ ਜਮਾਂ।
ਹਾਂ ਵੀਰੇ,
ਕਿੰਨਾ ਦੁੱਧ ਹਾਜ਼ਰ ਹੈ ਇਸ ਵਕਤ?
ਸਤਾਰਾਂ ਲੀਟਰ ਬੋਲਾ ਤਿਆਰ ਆ ਵੀਰੇ।
ਮੰਨ ਕੇ ਚੱਲੀਏ ਅੱਠ ਲੀਟਰ ਟਾਈਮ ਦੇ ਬਣਾ ਦਾਂਗੇ, ਕਹਿਣ ਵਾਲੀ ਗੱਲ ਆ ਕਿ ਬਣਾ ਦਾਂਗੇ?
ਹਾਂ ਹਾਂ ਵੀਰੇ। ਨਾ ਨਾ, ਆਹ ਮਿਣ ਕੇ ਲੈ ਕੇ ਜਾਵੇ, ਤਿੰਨ ਡੰਗ ਚਾਰ ਡੰਗ ਚੋ ਕੇ।
ਚੋਣ ਚਵਾ ਇੱਕ ਨੰਬਰ ਆ।
ਹਾਂ ਹਾਂ ਵੀਰੇ।
ਤੇ ਭਾਅ ਇਹਦਾ ਕੀ ਹੋਊਗਾ?
ਭਾਅ ਫੋਨ ਤੇ ਕਰਦਾ ਹੋ ਜਾਏ ਜੀ ਵੀਰੇ।
ਤੋਰੀ ਬਾਹਰ ਨੂੰ ਇਹਨੂੰ। ਦੂਜਾ ਸੂਆ ਸੂਈ ਆ ਹਨਾ। ਤੇ ਜਿਵੇਂ ਵੀਰੇ ਦੂਜਾ ਤੀਜਾ ਕੁ ਦਿਨ ਹੋ ਗਿਆ ਸੂਈ ਨੂੰ, ਸਤਾਰਾਂ ਅਠਾਰਾਂ ਲੀਟਰ ਦੁੱਧ ਆਦੇ ਹਾਜ਼ਰ ਆ, ਅੰਦਾਜ਼ਾ ਆਪਣਾ ਪੱਚੀ ਤੋਂ ਬਾਹਰ ਜਾਊਗਾ ਅੰਦਰ ਰਹੂਗੀ?
ਹਾਂ ਵੀਰੇ। ਬਾਈ ਯਾਰ ਹੁਣ ਜਿਵੇਂ ਗਰਮੀ ਆ, ਬਾਈ ਤੇਈ ਲੀਟਰ ਆਰਾਮ ਨਾਲ ਪਾ ਦੂ ਵੀਰੇ ਖੁੱਲਾ।
ਕਹਿੰਦੇ ਵੀ ਪੱਚੀ ਕਹਿੰਦੇ ਫਾਇਦਾ ਕੋਈ ਨਹੀਂ ਹਨਾ। ਸੋ ਵੀਰੋ ਸਤਾਰਾਂ ਅਠਾਰਾਂ ਲੀਟਰ ਸਟਾਰਟਿੰਗ ਆ, ਪੰਜ ਲੀਟਰ ਦੀ ਕਪੈਸਿਟੀ ਇਹਦੇ ਵਿੱਚ ਹੋਰ ਹੈਗੀ ਆ। ਤੇ ਲੇਵਾ ਵਗੈਰਾ ਦੇਖੋ ਸੋਹਣਾ ਸਾਫ ਸੁਥਰਾ, ਚੰਗੀ ਜਿੰਦ ਜਾਨ ਵਾਲੀ ਵਹਿੜ ਆ, ਹਵਾਨੇ ਤੇ ਨਾੜਾ ਵਗੈਰਾ ਸੋਹਣੇ ਦਿਖਾਈ ਦੇ ਜਾਂਦੀਆਂ। ਵੀਹ ਤੋਂ ਪਾਰ ਪਾਰ ਚੱਲੂ, ਇੱਕੀ ਬਾਈ ਇੱਕੀ ਬਾਈ ਦੇ ਦੂਗੀ। ਤੇ ਚੋਣ ਚਵਾ ਦੀ ਇੱਕ ਨੰਬਰ ਆ। ਵੀਰ ਕਹਿੰਦਾ ਚਾਹੇ ਦੋ ਟਾਈਮ ਚੋ ਕੇ ਦੇਖ ਲਿਓ, ਚਵਾ ਕੇ ਦੇ ਦਾਂਗੇ ਜਮਾਂ। ਤੇ ਅੱਗੇ ਜਿਹੜੀ ਦੋ ਨੰਬਰ ਆਪਾਂ ਗੱਭਣ ਵਹਿੜ ਦੇਖੀ ਜਾਂਦੇ, ਇਹ ਕਿਹੜਾ ਸੂਆ ਸੂੰਦੀ ਹੈ ਜੀ?
ਇਹ ਪਹਿਲਾ ਸੂਆ ਸੂਈ ਹੋਇਆ, ਦੂਜੇ ਦੀ ਗੱਭਣ ਆ ਵੀਰੇ।
ਕੈ ਮਹੀਨੇ ਦੀ ਗੱਭਣ?
ਇਹ ਪੰਜ ਤੋਂ ਉੱਤੇ ਗੱਭਣ ਆ ਵੀਰੇ।
ਤੋਕੜ ਗੱਭਣ ਜਿਹਨੂੰ ਕਹਿ ਦਿੰਦੇ ਆ।
ਹਾਂ, ਬਾਰਾਂ ਲੀਟਰ ਦੁੱਧ ਤਿਆਰ ਆ ਇਹਦੇ ਥੱਲੇ, ਬੱਚਾ ਹੈ ਨਹੀਂ ਇਹਦੇ ਥੱਲੇ।
ਬੱਚਾ ਵਗੈਰਾ ਹੈ ਨਹੀਂ। ਬਾਰਾਂ ਲੀਟਰ ਦੁੱਧ ਹਾਜ਼ਰ ਤੇ ਗੱਭਣ ਪੰਜ ਮਹੀਨੇ ਦੀ, ਪੰਜ ਤੋਂ ਬਾਅਦ ਚੱਲ ਪਈ।
ਹਾਂ ਵੀਰੇ। ਹਾਂ ਹਾਂ, ਉੱਪਰ ਆ ਪੰਜ ਤੋਂ।
ਠੀਕ ਆ, ਆਪਾਂ ਚੈੱਕ ਕਰਵਾ ਕੇ ਦੇਵਾਂਗੇ।
ਹਾਂ, ਚੈੱਕ ਕਰਾ ਕੇ ਅਗਲਾ ਲੈ ਕੇ ਜਾਵੇ ਉਹਨੂੰ।
ਭਾਅ ਵਾਜਬ ਹੋਊ ਇਹਦਾ।
ਹਾਂ ਹਾਂ
ਸੋ ਵੀਰੋ ਚੈੱਕ ਕਰਵਾ ਲਿਓ, ਤੋਕੜ ਗੱਭਣ ਹੈਗੀ ਆ। ਤੇ ਕਈ ਵਾਰ ਇਹ ਨਹੀਂ ਗੱਲ ਹੁੰਦੀ, ਕਈ ਵਾਰ ਚੈੱਕ ਕਰੀ ਦੇ ਮੂਹਰੇ ਤਿੰਨ ਮਹੀਨੇ ਦੀ, ਮੰਨ ਕੇ ਚੱਲੀਏ ਵੀ ਦਸ ਪੰਦਰਾਂ ਦਿਨ ਇੱਧਰ ਉੱਧਰ ਹੋ ਸਕਦੇ ਵੀਰੇ।
ਹਾਂ ਹਾਂ ਵੀਰੇ।
ਠੀਕ ਹੈ। ਸੋ ਵੀਰੋ ਡਾਕਟਰ ਆਪਦਾ ਤੁਸੀਂ ਲੈ ਕੇ ਆਉਣਾ, ਕਿਉਂਕਿ ਤੋਕੜ ਗੱਭਣਾ ਬਾਅਦ ਚੋਂ ਕਿਸੇ ਵੀਰ ਨੂੰ ਕੋਈ ਦਿੱਕਤ ਨਾ ਆਵੇ ਇਸ ਗੱਲ ਦੀ। ਤੇ ਤੋਕੜ ਗੱਭਣ ਚੈੱਕ ਕਰਾ ਲਿਓ। ਦੁੱਧ ਕਿੰਨਾ ਦੱਸਿਆ ਨੈਟ ਆਪਾਂ?
ਬਾਰਾਂ ਲੀਟਰ ਆ ਵੀਰੇ ਦੁੱਧ ਜਮਾ।
ਸੋ ਬਾਰਾਂ ਲੀਟਰ ਦੁੱਧ ਹਾਜ਼ਰ ਆ। ਤੇ ਜਿੱਦੇ ਬੱਚੀ ਤਿਆਰ ਹੋ ਗਈ, ਹਾਜ਼ਰ ਹੋਈ ਦੁਬਾਰਾ ਇਹ, ਉਹਦੇ ਮੰਨ ਕੇ ਚਲੋ ਚੰਗੀ ਪੇਮੈਂਟ ਦੀ ਬੱਚੀ ਆ। ਤੇ ਅੱਜ ਫਿਰ ਭਾਅ ਪੂਰਾ ਹੋਊ ਜਮਾ ਬਾਜਵੇ ਦਾ।
ਹਾਂ ਹਾਂ ਵੀਰੇ।
ਠੀਕ ਹੈ, ਤੇ ਨੰਬਰ ਬੋਲ ਜੀ ਵੀਰ ਮੇਰੇ।
ਨੰਬਰ ਵੀਰੇ ਅਠਾਨਵੇਂ ਸੱਤ ਸੌ ਸਤਾਸੀ ਪਚਵੰਜਾ ਜ਼ੀਰੋ ਉਣਹੱਤਰ।
ਦੋ ਬਹਿੜਾਂ ਸੂਈਆਂ ਸਵਾਈਆਂ ਹਨਾ, ਇੱਕ ਤੋਕੜ ਗੱਭਣ, ਇੱਕ ਤਾਜੀ ਸੂਈ ਵੀ।
ਹਾਂ ਹਾਂ ਹਾਂ।
ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ।